ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਪੰਜਾਬੀ ਕਿਚਨ ਵਲੌਗਸ ਤੇ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ ਜੀ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਇੱਥੇ ਲੱਗੀ ਸੀ ਜੀ ਮੈਂ ਸੰਨੀ ਕਰਨ, ਹੁਣ ਆਪਣੀ ਡਿਊਟੀ ਫੇਰ ਆ ਗਈ ਜੀ ਮੱਝਾਂ ਵੱਲ। ਤੇ ਸ਼ਾਮ ਦਾ ਟਾਈਮ ਹੈ, ਇੱਥੇ ਸ਼ਾਮ ਨੂੰ ਸੰਨੀ ਕਰ ਰਹੀ ਸੀ। ਮੀਂਹ ਪੈਣ ਕਰਕੇ ਹਰਾ ਨਹੀਂ ਵੱਢਿਆ ਗਿਆ, ਤਾਂ ਕਰਕੇ ਆਪਾਂ ਸੰਨੀ ਕਰ ਰਹੇ ਹਾਂ ਜੀ। ਤੇ ਇੱਧਰ ਆਪਣੇ ਖੜੇ ਨੇ ਸੋਮਾ ਤੇ ਬੁੱਧੂ, ਇਹ ਛੋਟੇ ਨੇ, ਇੱਧਰ ਮੱਝਾਂ ਖੜੀਆਂ ਨੇ ਜੀ। ਹਰਾ ਨਾ ਵੱਢਣ ਕਰਕੇ ਸੰਨੀ ਕਰਨੀ ਪਈ ਹੈ ਜੀ ਸ਼ਾਮ ਨੂੰ। ਮੀਂਹ ਪਿਆ ਹੋਇਆ ਨਾ, ਫਿਰ ਗਿੱਲੇ 'ਚ ਵੱਢਿਆ ਨਹੀਂ ਹੈਗਾ, ਗਾਰਾ ਹੁੰਦਾ ਨਾਲੇ, ਫਿਰ ਜੜਾਂ ਆਉਂਦੀਆਂ ਨੇ ਨਾਲ ਬਰਸੀਨ ਦੀਆਂ ਤੇ ਮਿੱਟੀ ਆ ਜਾਂਦੀ ਹੈ ਜੀ ਗਿੱਲੇ ਕਰਕੇ ਫਿਰ ਨਾਲ। ਕੱਲ੍ਹ ਨੂੰ ਵੱਢ ਲਾਂਗੇ, ਦੋ ਦਿਨ ਧੁੱਪ ਲੱਗ ਗਈ ਹੈ। ਤੇ ਇੱਥੇ ਦਾਣਾ ਲਾ ਦਾਂਗੇ ਆਪਾਂ। ਫੀਡ ਆਪਣੀ ਲਿਆਉਣ ਵਾਲੀ ਸੀਗੀ ਜੀ, ਅੱਜ ਐਤਵਾਰ ਹੋ ਗਿਆ, ਐਤਵਾਰ ਨੂੰ ਮਿਲਦੀ ਨਹੀਂ ਹੈਗੀ, ਦੁਕਾਨਾਂ ਬੰਦ ਸੀਗੀਆਂ ਸਾਰੀਆਂ ਹੀ। ਤੇ ਕੱਲ੍ਹ ਨੂੰ ਲੈ ਕੇ ਆਵਾਂਗੇ ਆਪਾਂ। ਇਕੱਲੇ ਦਾਣੇ ਨਾਲ ਹੀ ਸੰਨੀ ਕਰ ਦਿੱਤੀ ਹੈ, ਦੂਸਰਾ ਦਾਣਾ ਭਿਉਂ ਦਾਂਗੇ, ਉਹਨੂੰ ਪਾ ਦਾਂਗੇ ਜੀ ਬਾਅਦ ਦੇ ਵਿੱਚ, ਭਿਉਂ ਕੇ ਰੱਖ ਦਾਂਗੇ। ਉਹ ਭਿਉਣਾ ਪੈਂਦਾ, ਐ ਪੈਂਦਾ ਨਹੀਂ ਹੈਗਾ ਸੁੱਕਾ, ਵੜੇਵੇਂ ਵਾਲੀ ਖਲ ਹੈ, ਉਹਦੇ ਵਿੱਚ ਭਿਉਂ ਕੇ ਪਾਈ ਜਾਂਦੀ ਹੈ ਜੀ, ਫਿਰ ਉਹ ਮੋਟੀ ਮੋਟੀ ਜਿਹੀ ਹੁੰਦੀ ਹੈ। ਇਹ ਆਪਣੀ ਤੂੜੀ ਵੀ ਗਿੱਲੀ ਜਿਹੀ ਹੋਈ ਹੈ ਜੀ, ਅੰਦਰ ਸਲਾਬ ਜਿਹੀ ਆ ਜਾਂਦੀ ਹੈ, ਮੀਂਹ ਵੱਧ ਪਈ ਸੀ ਐਤਕੀ, ਉਹਦੇ ਕਰਕੇ ਲਾਸਟ ਹੁਣ ਥੋੜ੍ਹੀ ਰਹਿ ਗਈ ਨਾ, ਉਹਦੇ ਕਰਕੇ ਕੰਧਾਂ ਨਾਲ ਜਿਹੜੀ ਲੱਗੀ ਹੋਈ ਆ ਉਹਨੂੰ ਸਲਾਬ ਆਈ ਹੋਈ ਹੈ ਸਾਰੀ ਨੂੰ। ਇਹ ਇਹਨਾਂ ਨੂੰ ਪਾ ਦਿੱਤੀ ਆਪਾਂ, ਮੂਹਰੇ ਹੋ ਜਾਂਦੇ ਨੇ ਖਾਣ, ਉੱਤੇ ਹੀ ਪਵਾ ਲਈ ਜੀ ਆਪਣੇ, ਜਲਦੀ ਕਰਦੇ ਨੇ ਫਿਰ ਵੀ, ਛੇਤੀ ਪਾ ਦਿਓ। ਇਹ ਵੱਡੀ ਆਪਣੀ ਸੋਮਾ ਹੈ, ਛੋਟਾ ਬੁੱਧੂ ਹੈ ਜੀ। ਬੁੱਧਵਾਰ ਨੂੰ ਹੋਇਆ ਸੀ ਤਾਂ ਬੁੱਧੂ ਨਾਂ ਧਰਤਾ ਜੀ ਇਹਦਾ, ਸੋਮਵਾਰ ਨੂੰ ਸੋਮਾ ਹੋਈ ਸੀ। ਲਓ ਜੀ, ਇਹਨਾਂ ਨੂੰ ਕਰ ਦਿੱਤੀ ਆਪਾਂ, ਥੋੜ੍ਹੀ ਜਿਹੀ ਹੋਰ ਲਾਵਾਂਗੇ ਸੰਨੀ ਹਜੇ। ਇਹ ਪਹਿਲਾਂ ਦੋ ਮੱਝਾਂ ਨੂੰ ਕਰ ਦਿੰਦੇ ਹਾਂ, ਤੀਸਰੀ ਨੂੰ ਲਾ ਕੇ ਫਿਰ ਪਾ ਦਿੰਦੇ ਹਾਂ ਜੀ। ਫਿਰ ਥੋੜ੍ਹਾ ਜਿਹਾ ਖੜ੍ਹ ਜਾਂਦੀਆਂ ਨੇ, ਟਿਕ ਕੇ ਜਾਂ ਖਾਣ ਲੱਗ ਜਾਂਦੀਆਂ ਨੇ, ਨਹੀਂ ਤਾਂ ਇੱਧਰ ਨੂੰ ਆਈ ਜਾਂਦੀਆਂ ਨੇ, ਦਾਣੇ ਨੂੰ ਹਟਾ ਕੇ ਰੱਖਣੀਆਂ ਪੈਂਦੀਆਂ ਨੇ, ਕੋਲੇ ਖੜ੍ਹਿਆਂ ਤੇ ਸੰਨੀ ਕਰਨੀ ਔਖੀ ਹੋ ਜਾਂਦੀ ਹੈ। ਇਹ ਦੂਸਰੀ ਦੀ ਕਰ ਲਈ ਹੈ ਜੀ, ਇਹ ਉੱਧਰ ਅਗਲੀ ਮੱਝ ਨੂੰ ਪਾ ਦਾਂਗੇ ਤੀਸਰੀ ਨੂੰ।
ਠੰਡ ਬਹੁਤ ਹੋਈ ਪਈ ਹੈ ਮੀਂਹ ਪੈ ਕੇ, ਹੁਣ ਗੜੇ ਪੈ ਗਏ ਨੇ ਜੀ ਮੀਂਹ ਦੇ ਵਿੱਚ। ਇੱਕ ਵਾਰੀ ਤਾਂ ਘੱਟ ਗਈ ਸੀ ਠੰਡ, ਹੁਣ ਫੇਰ ਜ਼ਿਆਦਾ ਠੰਡ ਹੋ ਗਈ ਮੀਂਹ ਪੈਣ ਨਾਲ। ਹਵਾ ਬਹੁਤ ਤੇਜ਼ ਚੱਲਦੀ ਹੈ, ਦੋ ਤਿੰਨ ਦਿਨ ਹੋ ਗਏ। ਤੇ ਇੱਥੇ ਹੁਣ ਆਪਾਂ ਇਹਨਾਂ ਨੂੰ ਸੰਨੀ ਕਰਕੇ ਪੱਲੜ ਲਾ ਦਾਂਗੇ ਇਹਨਾਂ ਦਾ ਤੇ ਗੇਟ ਲਾ ਜਾਂਗੇ ਜੀ ਮੱਝਾਂ ਦਾ, ਅੰਦਰ ਖੜੀਆਂ ਰਹਿਣਗੀਆਂ, ਸੁੱਕ ਖੰਡਿਆ ਦਾਂਗੇ ਨਾਲੇ ਥੱਲੇ। ਸਾਰਾ ਕੰਮ ਇੱਧਰੋਂ ਖਤਮ ਕਰਕੇ ਫਿਰ ਅੰਦਰ ਜਾ ਕੇ ਕੰਮ ਕਰਾਂਗੇ ਜੀ ਹੋਰ ਆਪਣੇ। ਮੱਝਾਂ ਵੱਲੋਂ ਸਾਰਾ ਖਤਮ ਕਰ ਦਾਂਗੇ ਕੰਪਲੀਟ। ਨਿੱਘਾ ਜੂਗਾ ਜੀ ਇਹਨਾਂ ਨੂੰ, ਅੰਦਰ ਪੱਲੜ ਲਾ ਦਾਂਗੇ ਜਦ ਹਵਾ ਬਹੁਤ ਤੇਜ਼ ਆਉਂਦੀ ਹੈ ਇੱਧਰ ਨੂੰ। ਹੁਣ ਬਣਾਉਣੇ ਆ ਜੀ ਮੂੰਗੀ ਮਸਰੀ ਦਾਲ। ਇੱਧਰ ਪਾਣੀ ਧਰ ਲਿਆ ਗਰਮ ਤੇ ਇੱਧਰ ਦੁੱਧ ਧਰ ਲਿਆ ਉਬਾਲੀ ਲਈ। ਇਹ ਦਾਲ ਲੈ ਲਈ ਆਪਾਂ, ਦਾਲ ਧੋ ਲੈਂਦੇ ਹਾਂ, ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲੈਂਦੇ ਹਾਂ ਇਹਨੂੰ। ਲਓ ਜੀ, ਇਹ ਦਾਲ ਧੋ ਲਈ ਆਪਾਂ, ਪਾਣੀ ਵੀ ਆਪਣਾ ਗਰਮ ਹੋ ਗਿਆ, ਇਹਦੇ ਵਿੱਚ ਪਾ ਲੈਂਦੇ ਹਾਂ। ਪਹਿਲਾਂ ਪਾਵਾਂਗੇ ਇਹ ਇਕੱਲੀ ਦਾਲ, ਲੂਣ ਮਿਰਚ, ਇਹਨੂੰ ਉਬਾਲੀ ਆਉਣ ਤੋਂ ਬਾਅਦ ਫੇਰ ਪਾਵਾਂਗੇ। ਕਈ ਵਾਰੀ ਹੁੰਦਾ ਨਾ ਵੀ ਆਪਾਂ ਹਲਕੀ ਜਿਹੀ ਦਾਲ ਪਾਣੀ ਬਣਾ ਕੇ ਕੋਈ ਖਾਈਏ। ਚਿੱਤ ਜਿਹਾ ਅੱਜ ਸਵੇਰ ਦਾ ਠੀਕ ਨਹੀਂ ਸੀਗਾ, ਤਾਂ ਕਰਕੇ ਆਪਾਂ ਅੱਜ ਇਹ ਦਾਲ ਬਣਾ ਲਈਏ। ਇਹਨੂੰ ਢੱਕ ਦਿੰਦੇ ਆ, ਇਹਦੇ ਨਾਲ ਢੱਕ ਦਿੰਦੇ ਆ ਹਜੇ। ਉਬਾਲੀ ਆਈ ਤੋਂ ਫਿਰ ਇਹਦੇ ਵਿੱਚ ਲੂਣ ਮਿਰਚ ਪਾਉਣੀ ਆ। ਇਹ ਦਾਲ ਨੂੰ ਉਬਾਲੀ ਆ ਗਈ ਜੀ। ਆਪਾਂ ਇਹਨੂੰ ਜਿੰਨਾ ਮਰਜ਼ੀ ਧੋ ਲਈਏ ਜੀ, ਚਾਰ ਵਾਰੀ, ਪੰਜ ਵਾਰੀ, ਜਿੰਨੀ ਵਾਰੀ ਮਰਜ਼ੀ, ਇਹਤੇ ਝੱਗ ਜ਼ਰੂਰ ਆਉਂਦੀ ਹੈ। ਮੈਂ ਇਹ ਝੱਗ ਲਾਹ ਕੇ ਫਿਰ ਇਹਦੇ ਵਿੱਚ ਲੂਣ ਮਿਰਚ ਪਾਉਣੀ ਹੈ ਜੀ, ਫਿਰ ਦਾਲ ਬਣਾਉਣੀ ਹੁੰਦੀ ਹੈ। ਤੁਸੀਂ ਵੀ ਜ਼ਰੂਰ ਲਾਹਿਆ ਕਰੋ ਜੀ ਇਹ, ਫਿਰ ਦਾਲ ਦੇ ਟੇਸਟ ਦਾ ਵੀ ਫਰਕ ਪੈਂਦਾ। ਹੁਣ ਇਹਦੇ ਵਿੱਚ ਲੂਣ ਮਿਰਚ ਪਾਵਾਂਗੇ। ਨਾ ਤਾਂ ਇਹਨੂੰ ਅੱਜ ਮੈਂ ਤੜਕਾ ਲਾਉਣਾ ਜੀ, ਨਾ ਹੀ ਇਹਦੇ ਵਿੱਚ ਜ਼ਿਆਦਾ ਕੋਈ ਚੀਜ਼ ਪਾਉਣੀ ਹੈ, ਨਾ ਅਦਰਕ ਲਸਣ, ਕੱਲਾ ਪਿਆਜ਼ ਪਾਉਂਗੀ ਤੇ ਲੂਣ ਮਿਰਚ ਹਲਦੀ। ਇੱਕ ਪਾ ਦਾਂਗੇ ਜੀ ਆਪਾਂ ਹਰਾ ਧਨੀਆ। ਲੂਣ ਮਿਰਚ ਹਲਦੀ ਆਪਾਂ ਪਾ ਦਿੱਤਾ। ਇਹ ਪਿਆਜ਼ ਕੱਟ ਲਿਆ, ਦੋ ਪਿਆਜ਼ ਸੀਗੇ ਮੀਡੀਅਮ ਦੇ ਸਾਈਜ਼ ਦੇ, ਇਹ ਪਾ ਦੇਵਾਂਗੇ ਵਿੱਚ। ਇਹ ਥੋੜਾ ਜਿਹਾ ਪਾ ਦਾਂਗੇ ਘਿਓ। ਘਿਓ ਪਾਵਾਂਗੇ ਜੀ ਦੇਸੀ, ਠੰਡ ਕਰਕੇ ਨਾ ਘਿਓ ਵੀ ਜੰਮਿਆ ਪਿਆ। ਇੱਕ ਚਮਚਾ ਆਪਾਂ ਘਿਓ ਦਾ ਪਾ ਦਿੱਤਾ ਜੀ।
ਹੌਲੀ ਹੌਲੀ ਰਿੱਝੀ ਜਾਊਗੀ। ਓਨੇ ਟਾਈਮ ਦੇ ਵਿੱਚ ਮੈਂ ਇੱਥੇ ਆਟਾ ਗੁੰਨ ਲੂੰਗੀ ਰੋਟੀ ਬਣਾਉਣ ਲਈ, ਤੇ ਦੁੱਧ ਨੂੰ ਵੀ ਉਬਾਲੀ ਆਉਣ ਵਾਲੀ ਆਪਣੇ ਨੂੰ। ਇਹ ਆਟਾ ਸਾਣ ਲਿਆ, ਆਪਾਂ ਗੁੰਨ ਲਾਂਗੇ ਜੀ। ਇੱਧਰ ਆ ਗਈ ਦੁੱਧ ਨੂੰ ਉਬਾਲੀ, ਗੈਸ ਬੰਦ ਕਰ ਦਿੰਦੇ ਆ। ਆਟਾ ਹਰੇਕ ਟਾਈਮ ਤਾਜ਼ਾ ਹੀ ਗੁੰਨਦੇ ਹੁੰਦੇ ਆ, ਚੱਕ ਕੇ ਨਹੀਂ ਰੱਖਦੀ ਜੀ ਮੈਂ। ਸਵੇਰ ਦਾ ਸਵੇਰੇ ਗੁੰਨ ਲੈਂਦੇ ਆ, ਸ਼ਾਮ ਦਾ ਸ਼ਾਮ ਨੂੰ। ਨਾਲੇ ਤਾਜ਼ੇ ਆਟੇ ਦੀ ਰੋਟੀ ਵਧੀਆ ਆਉਂਦੀ ਹੈ। ਮੂੰਗੀ ਮਸਰੀ ਦਾ ਜਲਦੀ ਹੀ ਬਣ ਜਾਂਦੀ ਹੈ, ਥੋੜ੍ਹੇ ਟਾਈਮ 'ਚ ਹੀ ਬਣ ਜੂਗੀ। ਆਟਾ ਗੁੰਨ ਕੇ ਰੱਖ ਲਿਆ ਜੀ। ਦਾਲ ਦੇਖ ਲੈਂਦੇ ਆਪਾਂ। ਇਹ ਧਨੀਆ ਧੋ ਕੇ ਕੱਟ ਲਿਆ, ਥੋੜਾ ਜਿਹਾ ਟਾਈਮ ਹੋਰ ਲੱਗੂਗਾ ਦਾਲ ਨੂੰ। ਆਪਾਂ ਇਹ ਧਨੀਆ ਪਾ ਦਿੰਦੇ ਹਾਂ ਵਿੱਚ, ਤੇ ਦੂਸਰੇ ਗੈਸ ਦੇ ਉੱਤੇ ਕਰਕੇ ਦਾਲ ਮੈਂ ਉੱਧਰ ਇੱਧਰ ਰੋਟੀ ਬਣਾ ਦੂੰਗੀ ਨਾਲ। ਨਾਲੇ ਘੱਟ ਸੇਕ ਲੱਗੂਗਾ ਇਹਨੂੰ, ਹੁਣ ਛੋਟੇ ਗੈਸ ਤੇ ਕਰ ਦਿੰਦੇ ਆਪਾਂ। ਤੇ ਅੱਜ ਦੀ ਵੀਡੀਓ ਆਪਣੀ ਇੰਨੀ ਜੀ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।